ਮੇਰਾ ਨਾਂ ਰਾਜਵਿੰਦਰ ਆ ਤੇ ਮੇਰਾ ਭਰਾ ਸੀ, ਮੇਰੇ ਤੋਂ ਛੋਟਾ ਸੀਗਾ। ਅਸੀਂ ਤਿੰਨਾਂ ਭੈਣਾਂ ਤੋਂ ਮਸਾਂ ਲਿਆ ਸੀਗਾ ਤੇ ਮੇਰੇ ਬਾਪ ਦੀ ਉਮਰ ਇਸ ਟਾਈਮ 70 ਸਾਲ ਤੋਂ ਉੱਪਰ ਆ ਤੇ ਬੁੱਢੇ ਬਾਰੇ ਉਹਦਾ ਸਹਾਰਾ ਬਣਨਾ ਸੀ। ਬਾਬੇ ਤੇ ਗਿਆ ਸੀ ਮੱਥਾ ਟੇਕਣ, ਵਧੀਆ ਹੁੰਦਾ ਤੇ ਏਦਾਂ ਦੀ ਕੋਈ ਘਟਨਾ ਵਾਪਰੀ ਆ ਜਿਹੜੀ ਮੇਰੇ ਭਰਾ ਨੂੰ ਸਾਥੋਂ ਖੋਹ ਕੇ ਲੈ ਗਈ ਆ। ਉਹਨਾਂ ਦਾ ਬੁੱਢੇ ਬਾਰੇ ਕੌਣ ਸਹਾਰਾ ਗਾ? ਉਹੀ ਤਾਂ ਸਹਾਰਾ ਸੀਗਾ। ਅਸੀਂ ਕਿੱਥੇ ਜਾਈਏ, ਭਰਾ ਨੂੰ ਕਿੱਥੋਂ ਲੱਭੀਏ?
ਕਿੰਨੀ ਉਮਰ ਸੀ ਕਿੱਥੇ ਵਿਆਹ ਸੀ?
ਨਹੀਂ, 23-24 ਸਾਲ ਦਾ ਸੀਗਾ, ਸਾਡੇ ਤੋਂ ਛੋਟਾ ਸੀ ਤਿੰਨਾਂ ਭੈਣਾਂ ਤੋਂ ਹੀ।
ਕੀ ਪਰਿਵਾਰ ਕੀ ਕੰਮ ਕਰਦਾ ਸੀ ਤੁਹਾਡਾ ਭਰਾ?
ਦਿਹਾੜੀਦਾਰ ਆ ਮੇਰਾ ਪਿਓ, ਦਿਹਾੜੀ ਦੱਪਾ ਕਰਦਾ ਗਾ। ਹੁਣ ਤੋਂ ਕੰਮ ਕਰਨ ਦੇ ਯੋਗ ਵੀ ਹੈ ਨਹੀਂ, ਉਮਰ ਤਾਂ ਉਹਦੀ 70 ਸਾਲ ਹੋਈ ਪਈ ਆ।
ਕੀ ਮੰਗ ਕਰਦੇ?
ਮੰਗ ਕਰਦੇ ਸਾਨੂੰ ਇਨਸਾਫ ਚਾਹੀਦਾ ਸੀ, ਗਰੀਬ ਆ ਮੇਰਾ ਪਿਓ ਤਾਂ ਹੁਣ ਕਮਾਉਣ ਜੋਗਾ ਵੀ ਨਹੀਂ ਰਹਿ ਗਿਆ। ਉਹਦੀ ਢੂਹੀ ਤੋੜ ਕੇ ਤਾਂ ਚਲਾ ਗਿਆ ਗੱਭਰੂ ਪੁੱਤ। ਇੰਨੀ ਉਮਰ 'ਚ ਤਾਂ ਉਹਨੇ ਮਸਾਂ ਪੁੱਤ ਦਾ ਗੱਭਰੂ ਦਾ ਮੂੰਹ ਦੇਖਿਆ ਸੀ। ਦੂਜੀ ਵਾਰੀ ਲਾ ਹੋ ਗਿਆ ਮੇਰੇ ਵੀਰ ਨਾਲ। ਪਹਿਲੇ ਹੀ ਅਸੀਂ ਮਸਾਂ ਉਠਾਇਆ ਸੀ ਮੰਜੇ ਤੋਂ, ਇੱਕ ਸਾਲ ਪਹਿਲਾਂ ਉਹਦਾ ਐਕਸੀਡੈਂਟ ਹੋਇਆ, ਉਦੋਂ ਅਸੀਂ ਮਸਾਂ ਪੈਸਾ ਲਾ ਕੇ ਖੜਾ ਕੀਤਾ। ਸਾਡੇ ਤਾਂ ਸਿਰ ਤੇ ਛੱਤ ਵੀ ਹੈ ਨਹੀਂ, ਮੇਰਾ ਵੀਰ ਘਰ ਢਾਈ ਬੈਠਾ ਸੀ। ਅਸੀਂ ਕਿੱਥੇ ਜਾਈਏ? ਹਾਏ ਹਾਏ ਰੱਬਾ।
ਇਹ ਜੀ ਘਟਨਾ ਪੀਰ ਨਗਾਏ ਤੇ ਇੱਥੇ ਗਏ ਸੀ ਤੇ ਉੱਥੇ ਆਉਂਦਿਆਂ ਪੰਜ ਗਰਾਈਂ ਦੇ ਕੋਲੇ ਇਹਨਾਂ ਦਾ ਐਕਸੀਡੈਂਟ ਹੋਇਆ ਘੋੜੇ ਟਰਾਲੇ ਨਾਲ। ਇਹ ਆਪਦੀ ਸਾਈਡ ਤੇ ਆ ਰਹੇ ਸੀ, ਜਦੋਂ ਇਹਨਾਂ ਨੂੰ ਪਤਾ ਲੱਗਾ ਵੀ ਘੋੜਾ ਗਲਤ ਸਾਈਡ ਤੇ ਆ ਰਿਹਾ, ਇਹਨਾਂ ਨੇ ਆਪਦੀ ਸਾਈਡ ਤੇ ਕਰਕੇ ਤੇ ਰੋਕ ਲਿਆ ਸੀ। ਉਹ ਸਿੱਧਾ ਆ ਕੇ ਤੇ ਇਹਨਾਂ ਦੇ ਵਿੱਚ ਟਕਰਾਇਆ ਤੇ ਉੱਥੇ ਇਹਨਾਂ ਦੀ ਬਹੁਤ ਮੰਦਭਾਗੀ ਘਟਨਾ ਹੋਈ। ਇਹ ਤਕਰੀਬਨ ਪੰਜ ਸੀ ਜਿਹਨਾਂ ਦੀ ਡੈਥ ਹੋਈ ਹੈ, ਦੋ ਲੇਡੀਜ਼ ਸੀ ਤੇ ਤਿੰਨ ਜੈਂਟਸ ਸੀ।
ਤੁਹਾਡੇ ਕੀ ਲੱਗਦੇ ਸੀ?
ਸਾਡੇ ਜਿਹੜੇ ਤਾਂ ਇੱਥੇ ਸੀ, ਇਹ ਸਾਡੇ ਯਾਰ ਦੋਸਤ ਦੇ ਭਰਾ ਸੀ ਤੇ ਇੱਕ ਸਾਡੀ ਭੂਆ ਜੀ ਦਾ ਪੋਤਰਾ ਸੀ, ਇੱਕ ਸਾਡੀ ਗਲੀ ਚੋਂ ਇੱਥੇ ਆ, ਉਹ ਵੀ ਸਾਡੇ ਜਾਣੀ ਕਿ ਸੱਜਣ ਮਿੱਤਰ ਸੀ।
ਤੇ ਤੁਹਾਡੇ ਭੂਆ ਜੀ ਦਾ ਪੁੱਤਰ ਕੀ ਨਾਮ ਸੀ, ਕਿੰਨੀ ਉਮਰ ਸੀ, ਵਿਆਹ ਸੀ?
ਹਾਂਜੀ, ਵਿਆਹਿਆ ਸੀ। ਉਹਦੇ ਬੱਚੇ ਤਿੰਨ ਸੀ, ਦੋ ਬੇਟੀਆਂ ਤੇ ਇੱਕ ਬੇਟਾ ਸੀ। ਬੇਟੇ ਛੋਟੇ ਆ ਬਿਲਕੁਲ। ਅਸੀਂ ਇਹ ਮੰਗ ਕਰਦੇ ਹਾਂ ਜੀ, ਜਿਹੜੇ ਹੁਣ ਇਹਨਾਂ ਦੀ ਡੈਥ ਹੋਈ ਹੈ, ਉਹਨਾਂ ਨੂੰ ਵੀ ਪੂਰਾ ਪੂਰਾ ਉਹਨਾਂ ਨੂੰ ਉਹ ਸਹਾਇਤਾ ਮਿਲ ਸਕੇ, ਮੁਆਵਜ਼ਾ ਮਿਲੇ ਤੇ ਜਿਹੜੇ ਅਜੇ ਦਾਖਲ ਨੇ ਹੁਣ ਉਹਨਾਂ ਕੋਲ ਵੀ ਮਾਲੀ ਸਹਾਇਤਾ ਹੈ ਨਹੀਂ ਵੀ ਜਿਹੜੇ ਉਹ ਇਲਾਜ ਕਰਾ ਲੈਣ, ਵੀ ਉਹਨਾਂ ਨੂੰ ਵੀ ਉਹਨਾਂ ਦਾ ਪੂਰਾ ਪੂਰਾ ਹੱਕ ਦਿਵਾਇਆ ਜਾਵੇ। ਹਾਂਜੀ ਹਾਂਜੀ ਸਰ।
ਸੰਜੇ ਕੁਮਾਰ।
ਮੇਰੇ ਫਾਦਰ ਸਾਹਿਬ ਸੀਗੇ ਜੀ ਅਤੇ ਘਰ ਦੇ ਵਿੱਚ ਮੈਂ ਅਤੇ ਮੇਰੇ ਫਾਦਰ ਸਾਹਿਬ ਰਹਿੰਦੇ ਜੀ। ਅਤੇ ਮੇਰੇ ਜਿਹੜੀ ਮਾਤਾ ਸੀ ਅਤੇ ਉਹ ਮੈਨੂੰ ਨਿੱਕੇ ਹੁੰਦੇ ਛੱਡ ਕੇ ਗਈ, ਮੈਂ 3-4 ਸਾਲ ਦਾ ਸੀਗਾ ਜੀ। ਉਹ ਤੋਂ ਬਾਅਦ ਜੀ ਛੱਡ ਕੇ ਗਏ ਚਲੇ, ਮੇਰੇ ਫਾਦਰ ਸਾਹਿਬ ਨੇ ਮੈਨੂੰ ਸਾਂਭਿਆ ਜੀ। ਦਿਹਾੜੀ ਦੱਪਾ ਕਰਦੇ ਸੀ ਜੀ, ਮਿਸਤਰੀ ਦਾ ਕੰਮ ਜਾਂ ਮਾੜਾ ਮੋਟਾ ਕਬਾੜ ਦਾ ਕੰਮ ਜੀ। ਦਿਹਾੜੀ ਦੱਪਾ ਕਰਕੇ ਘਰ ਦਾ ਖਰਚਾ ਚਲਾਉਂਦੇ ਸੀ। ਅਤੇ ਇਸੇ ਕਰਕੇ ਸਰਕਾਰ ਵੱਲੋਂ ਕੋਈ ਮੈਨੂੰ ਸਹੂਲਤ ਦਿੱਤੀ ਜਾਵੇ ਜੀ। ਹੁਣ ਸਿਰ 'ਤੇ ਮੇਰੇ ਕੋਈ ਨਹੀਂ ਹੈਗਾ ਜੀ, ਕਮਾਈ ਵਾਲਾ ਸਾਧਨ ਕੋਈ ਨਹੀਂ ਹੈਗਾ ਜੀ। ਹਾਂਜੀ, ਪਰਿਵਾਰ 'ਚੋਂ ਇਕੱਲਾ ਮੈਂ ਰਹਿ ਗਿਆ ਜੀ।
ਹਾਦਸੇ 'ਚ ਗਏ ਨੇ, ਉਹਨਾਂ ਦਾ ਕੀ ਨਾਮ ਸੀ ਔਰ ਕੀ ਲੱਗਦੇ ਸੀ, ਥੋੜ੍ਹਾ ਦੱਸੋ।
ਮੇਰਾ ਨਾਂ ਹਰਪ੍ਰੀਤ ਆ। ਮੇਰਾ ਬ੍ਰਦਰ ਸੀ ਦੀਪਕ ਕੁਮਾਰ, ਜਿਹੜਾ ਵੀਰਵਾਰ ਨੂੰ ਸੰਗਤ ਲੈ ਕੇ ਗਿਆ, ਪਰ ਘਰੇ ਵਾਪਸ ਨਹੀਂ ਆਇਆ।
ਕਿੰਨੀ ਉਮਰ ਸੀ ਹੋਇਆ ਕਿ ਮੈਂ ਤੁਹਾਨੂੰ ਦੱਸ ਕੇ, ਮਤਲਬ ਕਿ ਜਾਣ ਲੱਗੇ ਕੋਈ ਗੱਲ ਹੋਈ ਹੋਵੇ?
ਉਹ ਹਰ ਵਾਰ ਜਾਂਦੇ ਸੀ, ਪਰ ਸਾਨੂੰ ਨਹੀਂ ਪਤਾ ਸੀ ਇਸ ਵਾਰ ਇਹ ਹੋ ਜਾਊਗਾ। ਉਹਨੇ ਆਪਦੇ ਵੱਲੋਂ ਬਚਾਅ ਕੀਤਾ, ਪਰ ਨਹੀਂ, ਸਾਡੀ ਰੱਬ ਨੇ ਨਹੀਂ ਸੁਣੀ। ਉਹਦੇ ਤਿੰਨ ਨਿੱਕੇ ਨਿੱਕੇ ਬੱਚੇ ਆ, ਨਿੱਕੀ ਘਰ ਵਾਲੀ, ਨਿੱਕੀ ਨਿੱਕੀ ਉਮਰ 'ਚ ਹੋਏ ਵਿਧਵਾ ਹੋ ਗਈ। ਸਾਡੇ ਕੋਲ ਇੰਨੀ ਗੁੰਜਾਇਸ਼ ਨਹੀਂ, ਉਹ ਹੀ ਪਾਲਦਾ ਸੀ ਆਪਦੇ ਬੱਚਿਆਂ ਨੂੰ।
ਕੀ ਸਰਕਾਰ ਤੋਂ ਕੀ ਮੰਗ ਕਰਦੇ?
ਪਾਣੀ ਦਿਓ ਪੁੱਤ।
ਸਾਡੇ ਬੱਚੇ ਆ ਨਿੱਕੇ ਨਿੱਕੇ, ਇੱਕ 2 ਸਾਲ ਦਾ, ਇੱਕ 3 ਸਾਲ ਦਾ, ਗੁੜੀਆ 5 ਸਾਲ ਦੀ ਆ। ਸਾਡੇ ਤੋਂ ਨਹੀਂ ਸਾਂਭੇ ਜਾਂਦੇ।
ਕੀ ਸਰਕਾਰ ਤੋਂ ਕੀ ਮੰਗ?
ਜਿੰਨੀ ਮਦਦ ਹੋ ਸਕੇ ਸਾਡੀ ਕਰੋ, ਅਸੀਂ ਕੀ ਮੰਗ ਕਰੀਏ।